ਜੋ ਮਕਸਦ ਕੀ ਹੈ ਜੋ ਕੇਂਦਰ ਕਰਨ ਜਾ ਰਹੀ ਆ? ਮਕਸਦ ਮੇਰੇ ਮੁਤਾਬਕ ਬੜਾ ਕਲੀਅਰ ਆ। ਪੰਜਾਬ ਦਾ ਜਿਹੜਾ ਚੰਡੀਗੜ੍ਹ ਤੇ ਕਲੇਮ ਆ, ਉਹਨੂੰ ਕਮਜ਼ੋਰ ਕਰਨਾ ਤੇ ਕੇਂਦਰ ਆਪਣਾ ਖੁਦ ਕੰਟਰੋਲ ਜਿਹੜਾ ਵਾ ਉਹ ਚੰਡੀਗੜ੍ਹ ਤੇ ਵਧਾਉਣਾ ਚਾਹੁੰਦਾ ਵਾ, ਜਿਵੇਂ ਪਹਿਲੋਂ ਬੀਬੀਐਮਬੀ ਚ ਉਹਨਾਂ ਨੇ ਕੀਤਾ ਜਾਂ ਫਿਰ ਪਹਿਲੋਂ ਆ ਪਿੱਛੇ ਜੇ ਪੰਜਾਬ ਯੂਨੀਵਰਸਿਟੀ ਬਾਰੇ ਜੋ ਕੋਈ ਨੋਟੀਫਿਕੇਸ਼ਨਸ ਆਈਆਂ। ਇੱਥੇ ਮੈਂ ਕਹਿਣਾ ਚਾਹੁੰਦਾ ਵਾਂ ਵੀ ਚੰਡੀਗੜ੍ਹ ਪ੍ਰਤੀ ਪੰਜਾਬ ਦੇ ਨਾਲ ਕਈ ਸਾਲਾਂ ਤੋਂ ਧੱਕਾ ਹੋ ਰਿਹਾ। ਜਿਸ ਵੇਲੇ ਪੰਜਾਬ ਨੂੰ ਹਰਿਆਣਾ ਦੇ ਵਿੱਚ ਤਬਦੀਲ, ਹਰਿਆਣਾ ਦੇ ਵਿੱਚ ਵੰਡਿਆ ਗਿਆ, ਹਰਿਆਣਾ ਸਟੇਟ ਹੋਂਦ 'ਚ ਆਇਆ, ਪੰਜਾਬ ਵੱਖਰੀ ਸਟੇਟ ਬਣਿਆ, ਉਦੋਂ ਚੰਡੀਗੜ੍ਹ ਪੰਜਾਬ ਨੂੰ ਨਹੀਂ ਦਿੱਤਾ ਗਿਆ। ਸਿਸਟਮ ਇਹ ਆ ਵੀ ਨਾਰਮਲੀ ਜਿਹੜੀ ਪੇਰੈਂਟ ਸਟੇਟ ਹੁੰਦੀ ਹੈ, ਇਸ ਕੇਸ ਦੇ ਵਿੱਚ ਪੰਜਾਬ ਪੇਰੈਂਟ ਸਟੇਟ ਸੀ, ਪੰਜਾਬ ਨੂੰ ਵੰਡਿਆ ਗਿਆ, ਹਰਿਆਣਾ ਬਣਿਆ, ਤੇ ਜਿਹੜੀ ਵੀ ਕੈਪੀਟਲ ਹੁੰਦੀ ਆ ਉਹ ਪੇਰੈਂਟ ਸਟੇਟ ਨੂੰ ਜਾਂਦੀ ਆ। ਤੁਹਾਨੂੰ ਯਾਦ ਹੋਊਗਾ ਪਹਿਲੀ ਮਈ ਉੱਨੀ ਸੌ ਸੱਠ ਦੇ ਵਿੱਚ ਜਿਹੜੀ ਬੰਬੇ ਸਟੇਟ ਸੀ ਉਹਨੂੰ ਮਹਾਰਾਸ਼ਟਰ ਤੇ ਗੁਜਰਾਤ ਦੇ ਵਿੱਚ ਤਬਦੀਲ ਕੀਤਾ ਗਿਆ। ਜਿਹੜੀ ਪੇਰੈਂਟ ਸਟੇਟ ਸੀ ਉਹ ਸੀ ਬੰਬੇ, ਜੋ ਮਹਾਰਾਸ਼ਟਰ ਬਣ ਗਈ। ਸੋ ਜਿਹੜੀ ਬੰਬੇ ਕੈਪੀਟਲ ਹੈ ਜਿਹੜੀ, ਉਹ ਮਹਾਰਾਸ਼ਟਰ ਕੋਲ ਰਹੀ, ਗੁਜਰਾਤ ਨੂੰ ਆਪਣੀ ਨਵੀਂ ਕੈਪੀਟਲ ਗਾਂਧੀ ਨਗਰ ਬਣਾਉਣੀ ਪਈ। ਲੇਕਿਨ ਪੰਜਾਬ ਦੇ ਕੇਸ ਦੇ ਵਿੱਚ ਇਹ ਨਹੀਂ ਹੋਇਆ। ਜਦੋਂ ਚੰਡੀਗੜ੍ਹ ਪੰਜਾਬ ਵੰਡਿਆ ਗਿਆ, ਹਰਿਆਣਾ ਸਟੇਟ ਬਣੀ, ਤੇ ਚੰਡੀਗੜ੍ਹ ਨੂੰ ਪੰਜਾਬ ਨੂੰ ਨਹੀਂ ਦਿੱਤਾ ਗਿਆ, ਇਹਨੂੰ ਇੱਕ ਯੂਨੀਅਨ ਟੈਰੀਟਰੀ ਬਣਾ ਦਿੱਤਾ ਗਿਆ ਔਰ ਕਿਹਾ ਗਿਆ ਕਿ ਚੰਡੀਗੜ੍ਹ ਬਾਰੇ ਫੈਸਲਾ ਬਾਅਦ ਦੇ ਵਿੱਚ ਹੋਊਗਾ ਔਰ ਚੰਡੀਗੜ੍ਹ ਦੋਵਾਂ ਸਟੇਟਾਂ ਦੀ ਕੈਪੀਟਲ ਹੋਵੇਗੀ। ਫਿਰ ਉਸ ਤੋਂ ਬਾਅਦ ਜਦੋਂ ਸੰਤ ਫਤਿਹ ਸਿੰਘ ਨੇ ਕਿਹਾ ਕਿ ਉਹ ਆਪਣੇ ਆਪ ਨੂੰ ਸੈਲਫ ਐਮੂਲੇਟ ਕਰ ਲੈਣਗੇ, ਅੱਗ ਲਾ ਕੇ ਮਰ ਜਾਣਗੇ, ਉਸ ਤੋਂ ਬਾਅਦ ਕੇਂਦਰ ਡਰ ਗਿਆ। ਉਹਨਾਂ ਨੇ ਕਿਹਾ ਵੀ ਇੱਥੇ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਸਥਿਤੀ ਵਿਗੜ ਸਕਦੀ ਆ। ਫਿਰ ਉਨੱਤੀ ਜਨਵਰੀ ਉੱਨੀ ਸੌ ਸੱਤਰ ਨੂੰ ਕੇਂਦਰ ਨੇ ਫੈਸਲਾ ਕੀਤਾ ਕਿ ਚੰਡੀਗੜ੍ਹ ਜਿਹੜਾ ਵਾ ਪੰਜਾਬ ਨੂੰ ਟ੍ਰਾਂਸਫਰ ਕੀਤਾ ਜਾਊਗਾ ਔਰ ਹਰਿਆਣਾ ਸਿਰਫ ਆਪਣੇ ਦਫ਼ਤਰ ਜਿਹੜੇ ਪੰਜ ਸਾਲ ਵਾਸਤੇ ਚੰਡੀਗੜ੍ਹ 'ਚ ਰੱਖ ਸਕਦਾ ਵਾ। ਹਰਿਆਣਾ ਆਪਣੀ ਨਵੀਂ ਕੈਪੀਟਲ ਬਣਾਉਣੀ ਸ਼ੁਰੂ ਕਰੇ ਔਰ ਹੌਲੀ ਹੌਲੀ ਦਫ਼ਤਰਾਂ ਨੂੰ ਸ਼ਿਫਟ ਕਰੇ ਔਰ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ ਔਰ ਹਰਿਆਣਾ ਆਪਣੀ ਨਵੀਂ ਕੈਪੀਟਲ ਬਣਾਵੇ ਔਰ ਉਹਦੇ ਵਾਸਤੇ ਹਰਿਆਣਾ ਨੂੰ ਵੀਹ ਕਰੋੜ ਰੁਪਈਆ ਲੋਨ ਤੇ ਗ੍ਰਾਂਟ ਦਿੱਤੀ ਜਾਊਗੀ। ਬੜਾ ਸਪਸ਼ਟ ਫੈਸਲਾ ਸੀ। ਔਰ ਨਾਲ ਇਹ ਵੀ ਕਿਹਾ ਗਿਆ ਕਿ ਫਾਜ਼ਿਲਕਾ ਤਹਿਸੀਲ ਦੇ ਕੁਝ ਹਿੰਦੀ ਸਪੀਕਿੰਗ ਏਰੀਆਜ਼ ਜਿਹੜੇ ਨੇ ਉਹ ਹਰਿਆਣਾ ਨੂੰ ਤਬਦੀਲ ਕੀਤੇ ਜਾਣਗੇ ਔਰ ਉਹਦੇ ਵਾਸਤੇ ਜੇ ਲੋੜ ਪਈ ਤੇ ਕੋਰੀਡੋਰ ਬਣਾਇਆ ਜਾਊਗਾ ਤਾਂ ਕਿ ਉਹ ਜਿਹੜੇ ਫਾਜ਼ਿਲਕਾ ਤਹਿਸੀਲ ਦੇ ਹਿੰਦੀ ਸਪੀਕਿੰਗ ਏਰੀਆਜ਼ ਆ ਉਸ ਕੋਰੀਡੋਰ ਦੇ ਜ਼ਰੀਏ ਹਰਿਆਣਾ ਦੇ ਨਾਲ ਜੋੜੇ ਜਾ ਸਕਣ। ਬੜਾ ਸਪਸ਼ਟ ਫੈਸਲਾ ਸੀ ਉਨੱਤੀ ਜਨਵਰੀ ਉੱਨੀ ਸੌ ਸੱਤਰ ਦਾ, ਲੇਕਿਨ ਉਹ ਫੈਸਲੇ ਤੇ ਅਮਲ ਨਹੀਂ ਹੋਇਆ। ਪੰਜਾਬ ਨਾਲ ਧੋਖਾ ਫਿਰ ਕੀਤਾ ਗਿਆ। ਪਹਿਲਾਂ ਉੱਨੀ ਸੌ ਛਿਆਹਠ ਧੋਖਾ ਕੀਤਾ ਗਿਆ, ਫਿਰ ਉੱਨੀ ਸੌ ਸੱਤਰ ਦਾ ਫੈਸਲਾ ਜਿਹੜਾ ਵਾ ਉਹ ਲਾਗੂ ਨਹੀਂ ਕੀਤਾ ਗਿਆ। ਫਿਰ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜੀ ਚੰਡੀਗੜ੍ਹ ਦੀ ਅਰੇਂਜਮੈਂਟ ਸੀ ਉਹ ਬਦਲ ਦਿੱਤੀ ਗਈ। ਬਲੂ ਸਟਾਰ ਹੋਇਆ, ਉਹ ਪੰਜਾਬ ਦੇ ਵਿੱਚ ਫੌਜ ਨੇ ਕੁਝ ਗਤੀਵਿਧੀਆਂ ਕੀਤੀਆਂ। ਚੰਡੀਗੜ੍ਹ ਕੋਈ ਤਬਦੀਲੀ ਦੀ ਲੋੜ ਨਹੀਂ ਸੀ। ਚੰਡੀਗੜ੍ਹ ਦੇ ਵਿੱਚ ਉਸ ਵੇਲੇ ਤੱਕ ਬੜਾ ਸਿੱਧਾ ਇੱਥੇ ਇੱਕ ਚੀਫ ਕਮਿਸ਼ਨਰ ਹੁੰਦਾ ਸੀ, ਉਹ ਚੰਡੀਗੜ੍ਹ ਦਾ ਪ੍ਰਸ਼ਾਸਕ ਸੀ, ਉਹਦੇ ਥੱਲੇ ਅਫਸਰ ਸੀ ਜੋ ਕਾਰਵਾਈ ਕਰਦੇ ਸੀ। ਪੰਜਾਬ ਦੇ ਗਵਰਨਰ ਨੂੰ ਇੱਥੋਂ ਦਾ ਐਡਮਿਨਿਸਟ੍ਰੇਟਰ ਬਣਾ ਦਿੱਤਾ ਗਿਆ, ਜਿਹੜਾ ਚੀਫ ਇੱਥੋਂ ਦਾ ਜਿਹੜਾ ਚੀਫ ਕਮਿਸ਼ਨਰ ਸੀ ਉਹਨੂੰ ਉਹਦਾ ਐਡਵਾਈਜ਼ਰ ਲਾ ਦਿੱਤਾ ਗਿਆ। ਇਹ ਸਿਸਟਮ ਹੁਣ ਤੱਕ ਚੱਲਦਾ ਰਿਹਾ। ਹੁਣ ਇਹਦੇ 'ਚ ਤਬਦੀਲੀ ਕੀਤੀ ਗਈ, ਮੈਂ ਉਹਦੇ ਤੇ ਵੀ ਆਉਣਾ। ਪਰ ਉਸ ਤੋਂ ਬਾਅਦ ਫਿਰ ਚੁਰਾਸੀ ਤੋਂ ਬਾਅਦ ਜੁਲਾਈ ਉੱਨੀ ਸੌ ਪਚਾਸੀ ਦੇ ਵਿੱਚ ਪੰਜਾਬ ਅਕੋਰਡ ਸਾਈਨ ਹੋਇਆ। ਉਦੋਂ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਤੇ ਸੰਤ ਲੌਂਗੋਵਾਲ ਨੇ ਆਪਸ ਦੇ ਵਿੱਚ ਇੱਕ ਸਮਝੌਤਾ ਕੀਤਾ, ਜਿਹਦੇ ਤਹਿਤ ਕਈ ਗੱਲਾਂ ਸੀ ਉਹਦੇ ਵਿੱਚ, ਪਰ ਇੱਕ ਗੱਲ ਇਹ ਵੀ ਸੀ ਕਿ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਚੰਡੀਗੜ੍ਹ ਪੰਜਾਬ ਨੂੰ ਤਬਦੀਲ ਕਰਤਾ ਜਾਊ ਤੇ ਕੁਝ ਇਲਾਕੇ ਪੰਜਾਬ ਦੇ ਜਿਹੜੇ ਨੇ ਉਹ ਹਰਿਆਣਾ ਨੂੰ ਤਬਦੀਲ ਕਰਤੇ ਜਾਣਗੇ, ਫਾਜ਼ਿਲਕਾ ਤਹਿਸੀਲ ਦੇ ਜਾਂ ਜਿੱਥੇ ਵੀ ਹਿੰਦੀ ਸਪੀਕਿੰਗ ਏਰੀਆਜ਼ ਆ। ਲੇਕਿਨ ਛੱਬੀ ਜਨਵਰੀ ਆ ਗਈ, ਛੱਬੀ ਜਨਵਰੀ ਉੱਨੀ ਸੌ ਛਿਆਸੀ ਆ ਗਈ, ਚੰਡੀਗੜ੍ਹ ਪੰਜਾਬ ਨੂੰ ਨਹੀਂ ਤਬਦੀਲ ਨਹੀਂ ਕੀਤਾ ਗਿਆ, ਫਿਰ ਧੋਖਾ ਕੀਤਾ ਗਿਆ ਔਰ ਫਿਰ ਨਵੀਂ ਡੇਟ ਰੱਖਤੀ ਗਈ ਵੀ ਹੁਣ ਉੱਨੀ ਸੌ ਸਤਾਸੀ ਦੀ ਇਸ ਡੇਟ ਨੂੰ ਚੰਡੀਗੜ੍ਹ ਪੰਜਾਬ ਨੂੰ ਮਿਲੇਗਾ। ਉਹ ਸਤਾਸੀ ਦੀ ਡੇਟ ਵੀ ਲੰਘ ਗਈ, ਫਿਰ ਤਬਦੀਲ ਚੰਡੀਗੜ੍ਹ ਨਹੀਂ ਹੋਇਆ। ਤੀਜੀ ਵਾਰੀ ਧੋਖਾ ਪੰਜਾਬ ਨਾਲ ਕੀਤਾ ਗਿਆ। ਉਸ ਵੇਲੇ ਸੁਰਜੀਤ ਸਿੰਘ ਬਰਨਾਲਾ ਪੰਜਾਬ ਦੇ ਮੁੱਖ ਮੰਤਰੀ ਸਨ। ਬਹੁਤ ਗਹਿਮਾ ਗਹਿਮੀ ਹੋਈ। ਮੈਨੂੰ ਯਾਦ ਹੈ ਕਿ ਅਬੋਹਰ ਦਾ ਇੱਕ ਪਿੰਡ ਹੈ ਕੰਡੂ ਖੇੜਾ, ਕਿਉਂਕਿ ਕੰਡੂ ਖੇੜਾ ਜਿਹੜਾ ਸੀ ਕਿਹਾ ਜਾਂਦਾ ਸੀ ਹਿੰਦੀ ਸਪੀਕਿੰਗ ਏਰੀਆ ਦਾ, ਕੰਡੂ ਖੇੜਾ ਜੇ ਹਿੰਦੀ ਸਪੀਕਿੰਗ ਸਾਬਤ ਹੋ ਜਾਂਦਾ ਤੇ ਉਹਦੇ ਤਹਿਤ ਕੋਰੀਡੋਰ ਬਣ ਜਾਊਗਾ ਬੜਾ ਕਲੀਅਰ ਫਾਜ਼ਿਲਕਾ ਤਹਿਸੀਲ ਦਾ, ਅਬੋਹਰ ਦੇ ਕੁਝ ਇਲਾਕਿਆਂ ਦਾ ਹਰਿਆਣਾ ਦੇ ਨਾਲ। ਲੇਕਿਨ ਕੰਡੂ ਖੇੜਾ ਪੰਜਾਬੀ ਸਾਬਤ ਹੋ ਗਿਆ। ਫਿਰ ਕੁਝ ਲਾਲੜੂ ਦੇ ਨੇੜੇ ਇਲਾਕੇ ਚੁਣੇ ਗਏ ਕਿ ਇਹ ਹਰਿਆਣਾ ਨੂੰ ਟਰਾਂਸਫਰ ਹੋਣਗੇ, ਫਿਰ ਵੀ ਚੰਡੀਗੜ੍ਹ ਪੰਜਾਬ ਨੂੰ ਟਰਾਂਸਫਰ ਨਹੀਂ ਹੋਇਆ, ਨਾ ਹੀ ਕੋਈ ਇਲਾਕੇ ਹਰਿਆਣਾ ਨੂੰ ਟਰਾਂਸਫਰ ਹੋਏ। ਫਿਰ ਉੱਨੀ ਸੌ ਫਿਰ ਦੋ ਹਜ਼ਾਰ ਪੱਚੀ ਜਨਵਰੀ, ਐਸੇ ਸਾਲ ਦੀ ਜਨਵਰੀ ਦੇ ਵਿੱਚ ਪੰਜਾਬ ਦਾ ਜਿਹੜਾ ਚੰਡੀਗੜ੍ਹ ਦਾ ਜਿਹੜਾ ਐਡਵਾਈਜ਼ਰ ਆ, ਐਡਵਾਈਜ਼ਰ ਟੂ ਐਡਮਿਨਿਸਟ੍ਰੇਟਰ, ਉਹਦਾ ਡੈਜ਼ਿਗਨੇਸ਼ਨ ਬਦਲ ਕੇ ਚੀਫ ਸੈਕਟਰੀ ਯੂਟੀ ਕਰਤਾ ਗਿਆ ਬਿਨਾਂ ਪੰਜਾਬ ਨੂੰ ਪੁੱਛੇ। ਹੌਲੀ ਹੌਲੀ ਜਿਹੜਾ ਉੱਨੀ ਸੌ ਛਿਆਹਠ ਦੀ ਜਿਹੜੀ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਸੀ, ਉਹਦੇ 'ਚ ਸੱਠ ਚਾਲੀ ਦਾ ਰੇਸ਼ੋ ਸੀ ਪੰਜਾਬ ਤੇ ਹਰਿਆਣਾ ਦਾ ਚੰਡੀਗੜ੍ਹ ਦੀਆਂ ਪ੍ਰਾਪਰਟੀਆਂ ਦਾ, ਉਹਨਾਂ ਨੂੰ ਹੌਲੀ ਹੌਲੀ ਬਦਲਿਆ ਗਿਆ। ਇੱਥੇ ਜਿਹੜੀਆਂ ਪੋਸਟਿੰਗ ਸੀ ਸੱਠ ਚਾਲੀ ਦੀਆਂ ਪੋਸਟਿੰਗ ਸੀ ਪੰਜਾਬ ਤੇ ਹਰਿਆਣਾ ਤੋਂ, ਉਹਨਾਂ ਨੂੰ ਤਬਦੀਲ ਕਰਕੇ ਯੂਟੀ ਕਾਡਰ ਦੇ ਅਫਸਰ ਪੋਸਟ ਕਰਨੇ ਸ਼ੁਰੂ ਹੋ ਗਏ। ਪਹਿਲੋਂ ਐਮ ਡੀ ਸਿਟਕੋ ਜਿਹੜਾ ਸੀ ਉਹ ਪੰਜਾਬ ਦਾ ਹੁੰਦਾ ਸੀ, ਹੁਣ ਯੂਟੀ ਦਾ ਲਾ ਦਿੱਤਾ। ਇਸੇ ਤਰ੍ਹਾਂ ਡਾਇਰੈਕਟਰ ਹੈਲਥ ਜਿਹੜਾ ਸੀ ਉਹ ਹਰਿਆਣਾ ਦਾ ਹੁੰਦਾ ਸੀ, ਹੁਣ ਯੂਟੀ ਦਾ ਲਾ ਦਿੱਤਾ। ਸੋ ਪੰਜਾਬ ਦੇ ਵਿੱਚ ਪੰਜਾਬ ਦੇ ਤੇ ਹਰਿਆਣਾ ਦੇ ਅਫਸਰ ਘਟਾ ਕੇ ਯੂਟੀ ਕਾਡਰ ਦੇ ਅਫਸਰ ਇੱਥੇ ਲੱਗਣ ਲੱਗ ਪਏ। ਇਸ ਤੋਂ ਬਾਅਦ ਮੈਂ ਜਿਵੇਂ ਦੱਸਿਆ ਕਿ ਲਗਾਤਾਰ ਚਾਰ ਪੰਜ ਵਾਰੀ ਧੋਖਾ ਪੰਜਾਬ ਦੇ ਨਾਲ ਹੋਇਆ। ਕੇਂਦਰ ਜਿਹੜੇ ਵਾਅਦੇ ਪੰਜਾਬ ਨਾਲ ਕਰਦਾ ਸੀ ਉਹਦੇ ਤੋਂ ਪਿੱਛੇ ਹਟਦਾ ਗਿਆ ਔਰ ਜਿਹੜੀਆਂ ਪੁਰਾਣੇ ਸਮਝੌਤੇ ਸੀ ਉਹਨਾਂ ਨੂੰ ਉਹਨਾਂ ਤੇ ਅਮਲ ਨਹੀਂ ਕੀਤਾ। ਔਰ ਜੋ ਹੁੰਦਾ ਰਿਹਾ, ਇਹਦੇ ਲਈ ਸਿਆਸੀ ਪਾਰਟੀਆਂ ਹੁਣ ਜਿਹੜੇ ਰੌਲਾ ਪਾ ਰਹੀਆਂ ਵਾ ਉਹ ਬਲੇਮ ਵਰਦੀ ਨੇ। ਸਿਆਸੀ ਪਾਰਟੀਆਂ ਨੇ ਸਖਤ ਸਟੈਂਡ ਨਹੀਂ ਲਿਆ, ਰੌਲਾ ਪਾਉਂਦੀਆਂ ਵਾ, ਬਸ ਰੌਲਾ ਪਾ ਕੇ ਚੁੱਪ ਕਰ ਦਿੰਦੀਆਂ। ਜਦੋਂ ਸੱਤਾ 'ਚ ਹੁੰਦੀਆਂ ਵਾ ਉਦੋਂ ਪੁਖਤਾ ਕਦਮ ਨਹੀਂ ਚੁੱਕਦੀਆਂ। ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬੀ ਸੂਬਾ ਬਣਿਆ, ਪੰਜਾਬ ਤੇ ਹਰਿਆਣਾ ਅੱਡ ਅੱਡ ਸਟੇਟਾਂ ਬਣੀਆਂ, ਉਦੋਂ ਕਿਉਂਕਿ ਚੰਡੀਗੜ੍ਹ ਪੰਜਾਬ ਨੂੰ ਟ੍ਰਾਂਸਫਰ ਨਹੀਂ ਸੀ ਕੀਤਾ ਗਿਆ, ਬੜਾ ਕਲੀਅਰ ਪੰਜਾਬ ਦੇ ਲੀਡਰਾਂ ਨੂੰ, ਅਕਾਲੀ ਦਲ ਦੇ ਲੀਡਰਾਂ ਨੂੰ ਸਟੈਂਡ ਲੈਣਾ ਚਾਹੀਦਾ ਸੀ ਵੀ ਅਸੀਂ ਇਹਨੂੰ ਐਕਸੈਪਟ ਨਹੀਂ ਕਰਦੇ ਪੰਜਾਬ ਨੂੰ, ਜਿੰਨਾ ਚਿਰ ਤੱਕ ਚੰਡੀਗੜ੍ਹ ਸਾਨੂੰ ਨਹੀਂ ਦਿੰਦੇ। ਉਦੋਂ ਖੁਸ਼ੀ-ਖੁਸ਼ੀ ਨਾਲ ਉਹਨਾਂ ਨੇ ਖੁਸ਼ੀਆਂ ਮਨਾਉਣੀਆਂ ਸ਼ੁਰੂ ਕਰਤੀਆਂ, ਚੰਡੀਗੜ੍ਹ ਤੇ ਮਿਲਿਆ ਨਹੀਂ ਸੀ, ਖੁਸ਼ੀਆਂ ਕਾਹਦੀਆਂ ਮਨਾ ਰਹੇ ਸੀ ਉਹ? ਔਰ ਉਹ ਮਸਲਾ ਅੱਜ ਤੱਕ ਚੱਲ ਰਿਹਾ। ਉਸ ਤੋਂ ਬਾਅਦ ਫਿਰ ਉੱਨੀ ਸੌ ਸੱਤਰ ਦਾ ਫੈਸਲਾ ਸੀ, ਪੰਜ ਸਾਲ ਦੇ ਵਿੱਚ ਵਿੱਚ ਹਰਿਆਣਾ ਆਪਣੇ ਦਫ਼ਤਰ ਸ਼ਿਫਟ ਕਰ ਦੂਗਾ। ਇਹਦਾ ਮਤਲਬ ਉੱਨੀ ਸੌ ਪਝੱਤਰ ਦੇ ਵਿੱਚ ਹਰਿਆਣਾ ਨੂੰ ਆਪਣੇ ਦਫ਼ਤਰ ਸ਼ਿਫਟ ਕਰਕੇ ਪੰਜਾਬ ਚੋਂ, ਚੰਡੀਗੜ੍ਹ ਤੋਂ ਕੂਚ ਕਰ ਲੈਣਾ ਚਾਹੀਦਾ ਸੀ। ਉਦੋਂ ਦੇ ਮੁੱਖ ਮੰਤਰੀ ਸਨ ਗਿਆਨੀ ਜ਼ੈਲ ਸਿੰਘ, ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ, ਨਹੀਂ ਦਿੱਤਾ ਉਹਨਾਂ ਨੇ ਅਸਤੀਫਾ। ਫਿਰ ਜਦੋਂ ਉੱਨੀ ਸੌ ਛਿਆਸੀ ਛੱਬੀ ਜਨਵਰੀ ਨੂੰ ਚੰਡੀਗੜ੍ਹ ਪੰਜਾਬ ਨੂੰ ਤਬਦੀਲ ਨਹੀਂ ਹੋਇਆ, ਉਦੋਂ ਦੇ ਮੁੱਖ ਮੰਤਰੀ ਸਨ ਸੁਰਜੀਤ ਸਿੰਘ ਬਰਨਾਲਾ, ਉਹਨਾਂ ਨੇ ਅਸਤੀਫਾ ਕਿਉਂ ਨਹੀਂ ਦਿੱਤਾ? ਜਦੋਂ ਇੱਥੇ ਅਕਾਲੀ ਦਲ ਦੀ ਸਰਕਾਰ ਬਣੀ, ਦਸ ਸਾਲ ਸਰਕਾਰ ਰਹੀ ਦੋ ਹਜ਼ਾਰ ਸੱਤ ਤੋਂ ਲੈ ਕੇ ਸਤਾਰਾਂ ਤੱਕ, ਉਦੋਂ ਉਹਨਾਂ ਨੇ ਤਕੜਾ ਸਟੈਂਡ ਕਿਉਂ ਨਹੀਂ ਲਿਆ? ਭਾਜਪਾ ਨਾਲ ਆਪਣਾ ਨਾਤਾ ਕਿਉਂ ਨਹੀਂ ਤੋੜਿਆ ਵੀ ਤੁਸੀਂ ਜਾਂ ਤੇ ਚੰਡੀਗੜ੍ਹ ਨੂੰ ਟ੍ਰਾਂਸਫਰ ਕਰੋ ਸਾਨੂੰ, ਨਹੀਂ ਤਾਂ ਅਸੀਂ ਤੁਹਾਡੇ ਨਾਲੋਂ ਅੱਡ ਵੱਖ ਹੋ ਰਹੇ ਹਾਂ? ਨਹੀਂ ਹੋਏ। ਬਾਅਦ ਦੇ ਵਿੱਚ ਵੀ ਤੇ ਜਦੋਂ ਖੇਤੀ ਬਿੱਲ ਆਏ ਉਦੋਂ ਨਾਤਾ ਤੋੜਿਆ ਹੀ ਨਾ ਬੀਜੇਪੀ ਨਾਲ, ਕਿਉਂਕਿ ਉਦੋਂ ਸੱਤਾ 'ਚ ਨਹੀਂ ਸੀ। ਜਦੋਂ ਸੱਤਾ ਬਚਾਉਣ ਵਾਸਤੇ, ਜਦੋਂ ਸੱਤਾ 'ਚ ਸੀ ਉਦੋਂ ਤੁਸੀਂ ਸਟੈਂਡ ਨਹੀਂ ਲਿਆ। ਸੋ ਲਗਾਤਾਰ ਸਿਆਸੀ ਪਾਰਟੀਆਂ ਜਿਹੜੀਆਂ ਵਾ, ਜਦੋਂ ਸੱਤਾ 'ਚ ਆਉਂਦੀਆਂ ਵਾ, ਉਹ ਪੁਖਤਾ ਸਟੈਂਡ ਨਹੀਂ ਲੈਂਦੀਆਂ। ਹੁਣ ਆਮ ਆਦਮੀ ਪਾਰਟੀ ਵੀ ਰੌਲਾ ਪਾ ਰਹੀ ਹੈ, ਲੇਕਿਨ ਪੁਖਤਾ ਸਟੈਂਡ ਨਹੀਂ ਲੈ ਰਹੀ। ਹੌਲੀ ਹੌਲੀ ਚੰਡੀਗੜ੍ਹ ਦੀ ਡੈਮੋਗ੍ਰਾਫਿਕਸ ਵੀ ਬਦਲ ਰਹੀਆਂ ਵਾ। ਜਿਵੇਂ ਸਾਡੇ ਕਾਲਰ ਮੁਕੱਦਰ ਸਿੰਘ ਨੇ ਕਿਹਾ ਕਿ ਹੁਣ ਚੰਡੀਗੜ੍ਹ ਦੇ ਲੋਕ ਸ਼ਾਇਦ ਪੰਜਾਬ ਨਾਲ ਰਲਣਾ ਨਹੀਂ ਚਾਹੁੰਦੇ। ਸੋ ਇਸ ਕਰਕੇ ਹੌਲੀ ਹੌਲੀ ਚੰਡੀਗੜ੍ਹ ਦਾ ਸਟੇਟਸ ਚੇਂਜ ਜੇ ਕਰਨਾ ਵੀ ਚਾਹੋ ਤਾਂ ਸ਼ਾਇਦ ਇੱਥੇ ਵਿਰੋਧ ਹੋਊਗਾ। ਇਹ ਸਭ ਕੁਝ ਇਸ ਕਰਕੇ ਹੋ ਰਿਹਾ ਵਾ, ਕੇਂਦਰ ਚੰਡੀਗੜ੍ਹ 'ਚ ਦਖਲ ਇਸ ਕਰਕੇ ਦੇਣ ਦੀ ਕੋਸ਼ਿਸ਼ ਕਰ ਰਿਹਾ ਵਾ ਕਿਉਂਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਚੰਡੀਗੜ੍ਹ ਪ੍ਰਤੀ ਤਕੜਾ ਸਟੈਂਡ ਨਹੀਂ ਲੈਂਦੀਆਂ ਰਹੀਆਂ, ਨਾ ਹੀ ਹੁਣ ਲੈ ਰਹੀਆਂ ਵਾ, ਔਰ ਇਸੇ ਕਰਕੇ ਹੀ ਕੇਂਦਰ ਇਹ ਜੁਰਤ ਕਰ ਰਿਹਾ ਵਾ ਇਹ ਤਬਦੀਲੀਆਂ ਚੰਡੀਗੜ੍ਹ ਦੇ ਵਿੱਚ ਕਰਨ ਦੀਆਂ। ਇਹ ਮੇਰਾ ਵਿਚਾਰ ਆ, ਢੁਕਦਾ ਮਸਲਾ ਸੀ, ਇਸ ਕਰਕੇ ਮੈਨੂੰ ਲੱਗਾ ਕਿ ਮੈਨੂੰ ਪ੍ਰੋਗਰਾਮ ਜ਼ਰੂਰ ਕਰਨਾ ਚਾਹੁੰਦਾ। ਹਾਲਾਂਕਿ ਬਹੁਤੇ ਕਾਲਰ ਸਾਡੇ ਨਾਲ ਨਹੀਂ ਜੁੜੇ, ਬਹੁਤੇ ਵਿਚਾਰ ਵੀ ਨਹੀਂ ਆਏ, ਲੇਕਿਨ ਇਹ ਮਸਲਾ ਬੜਾ ਇੰਪੋਰਟੈਂਟ ਹੈ ਔਰ ਮੈਂ ਇਹਦੇ ਬਾਰੇ ਬਿਲਕੁਲ ਆਪਣੇ ਸਪਸ਼ਟ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਆ। ਹੁਣ ਵੀ ਕੇਂਦਰ ਨੂੰ ਚਾਹੀਦਾ ਵਾ ਇਹ ਬਿੱਲ ਨੂੰ ਹੋਲਡ ਦੀ ਪਾਉਣ ਦੀ ਬਜਾਏ ਜੇ ਵਾਕਈ ਕੇਂਦਰ ਸੁਹਿਰਦ ਆ ਪੰਜਾਬ ਪ੍ਰਤੀ ਤੇ ਚੰਡੀਗੜ੍ਹ ਨੂੰ ਪੰਜਾਬ ਨੂੰ ਟ੍ਰਾਂਸਫਰ ਕਰਨ ਔਰ ਜੋ ਵੀ ਵਾਅਦੇ ਹੁਣ ਤੱਕ ਕੀਤੇ ਗਏ ਆ, ਚਾਰ ਪੰਜ ਵਾਰੀ ਵਾਅਦੇ ਕੀਤੇ ਸੀ, ਉਹਨਾਂ ਨੂੰ ਉਹਨਾਂ ਤੇ ਅਮਲ ਕੀਤਾ ਜਾਵੇ।